ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ 2 ਮਹੀਨੇ ਤਕਰੀਬਨ ਨਾ ਇੱਕ ਪਏ 2 ਦਸੰਬਰ ਨੂੰ ਫੈਸਲਾ ਕੀਤਾ ਸੀ ਪੰਜ ਸਿੰਘ ਸਾਹਿਬਾਨ ਨੇ, 1 ਮਹੀਨੇ ਤੋਂ ਉੱਪਰ ਸਮਾਂ ਨਿਕਲ ਗਿਆ, ਅਜੇ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਅੱਜ ਸ੍ਰੀ ਅਕਾਲ ਤਖਤ ਦੇ ਜਥੇਦਾਰ Giani Raghbir Singh ਨੇ ਕਿਹਾ ਵੀ ਇਹ ਫੈਸਲੇ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਕੀਤੇ, ਇਹਨਾਂ ਨੂੰ ਲਾਗੂ ਕੀਤਾ ਜਾਵੇ। ਨਾਲ ਉਹਨਾਂ ਕਿਹਾ ਕਿ Giani Harpreet Singh ਬਾਰੇ ਜਿਹੜੀ ਕਮੇਟੀ ਆ, ਉਹ ਵੀ ਤਖਤਾਂ ਦੇ ਜਥੇਦਾਰਾਂ ਨੂੰ ਬਣਾਉਣ ਦਾ ਹੱਕ ਹੋਣਾ ਚਾਹੀਦਾ, ਕਿਸੇ ਨੂੰ ਹੋਰ ਜਾਂਚ ਦਾ ਹੱਕ ਨਹੀਂ ਹੋਣਾ ਚਾਹੀਦਾ। ਕੁਝ ਉਹਨਾਂ ਅਹਿਮ ਗੱਲਾਂ ਕਹੀਆਂ ਤੇ ਅਸੀਂ ਜਸਪਾਲ ਉਹਨਾਂ ਤੋਂ ਜਾਣਦੇ ਹਾਂ ਕਿ ਜਸਪਾਲ ਜੀ, ਜੋ ਕੁਝ ਜਥੇਦਾਰ ਸਾਹਿਬ ਨੇ ਕਿਹਾ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਗੱਲ ਅੱਗੇ ਤੁਰੇਗੀ? ਜਿਹੜਾ 7 ਮੈਂਬਰੀ ਕਮੇਟੀ ਬਣਾਈ ਆ, ਉਹ ਅੱਗੇ ਭਰਤੀ ਕਰੇਗੀ ਜਾਂ ਮਾਮਲਾ ਐਵੇਂ ਹੀ ਲਟਕਦਾ ਰਹੇਗਾ ਜਿਵੇਂ ਹੁਣ ਤੱਕ ਲਟਕਦਾ ਆ ਰਿਹਾ?
ਵੇਖੋ, ਜੇ ਕੰਮ ਜੇ ਫਰਜ਼ ਕੀਤਾ ਲਟਕਦਾ ਹੀ ਰੱਖਣਾ ਮਾਮਲਾ, ਇਹ ਅਕਾਲੀ ਦਲ ਦੀ ਮਰਜ਼ੀ ਹੈ। ਅਕਾਲੀ ਦਲ ਦੇ ਨੂੰ ਓਨੀ ਐਡਵਰਸ ਉਹਨਾਂ ਦੇ ਵਿਰੋਧੀ ਜਿਹੜਾ ਪ੍ਰਾਪੋਗੰਡਾ ਹੈ ਤੇ ਉਹਨਾਂ ਦੀ ਜਿਹੜੀ ਪਬਲਿਸਿਟੀ ਹੈ ਉਹਨਾਂ ਦੀ ਨੈਗੇਟਿਵ ਹੁੰਦੀ ਰਹੂਗੀ। ਇਸ ਕਰਕੇ ਅਕਾਲ ਤਖਤ ਨੇ ਹੁਣ ਜਿਹੜਾ ਦੁਬਾਰਾ ਜ਼ੋਰ ਦੇ ਕੇ ਕਹਿਤਾ, ਇਹਦੇ ਤੋਂ ਇਹ ਲੱਗ ਰਿਹਾ ਵੀ ਅਕਾਲ ਤਖਤ ਪਿੱਛੇ ਨਹੀਂ ਹਟਿਆ। ਪਹਿਲਾਂ ਇਹ ਲੱਗ ਰਿਹਾ ਸੀ Giani Raghbir Singh ਕਿਤੇ ਕੋਈ ਸਮਝੌਤੇ ਦੇ ਮੂਡ 'ਚ ਆ ਜਾਂ ਕੋਈ ਢਿੱਲ ਦੇਣਾ ਚਾਹੁੰਦੇ ਆ ਅਕਾਲੀ ਦਲ ਬਾਦਲ ਨੂੰ। ਹੁਣ ਨਹੀਂ ਹੈ, ਹੁਣ ਕੁਛ ਲੱਗ ਰਿਹਾ ਵੀ ਉਹਨਾਂ ਨੇ ਸਿੱਧਾ ਕਹਿਤਾ, ਸ਼ਬਦ ਵੀ ਇਹੀ ਵਰਤੇ ਵੀ ਆਨਾਕਾਨੀ ਕਰ ਰਹੇ ਆ ਉਹ ਲਾਗੂ ਕਰਨ ਦੇ ਵਿੱਚ, ਨਹੀਂ ਕਰਨੀ ਚਾਹੀਦੀ। ਤੇ ਫਿਰ ਦੂਜਾ ਇਹ ਕਿਹਾ ਉਹਨਾਂ ਨੇ ਵੀ ਜਦੋਂ ਹਰਪ੍ਰੀਤ ਸਿੰਘ ਹੋਰਾਂ ਨੂੰ ਦੇ ਵਿਰੁੱਧ ਕਮੇਟੀ ਬਿਠਾਈ ਹੈ, ਅਸੀਂ ਤਾਂ ਉਦੋਂ ਹੀ ਕਹਿੰਦੇ ਸੀਗੇ ਵੀ ਐਸਜੀਪੀਸੀ ਨੂੰ ਕੋਈ ਅਧਿਕਾਰ ਨਹੀਂ ਤੇ ਉਹਨਾਂ ਨੂੰ ਬਿਠਾਉਣੀ ਨਹੀਂ ਚਾਹੀਦੀ ਕਮੇਟੀ, ਇਹ ਮਸਲਾ ਸਾਡਾ ਤੇ ਸਾਡੇ ਕੋਲੇ ਸਿੰਘ ਸਾਹਿਬਾਨਾਂ ਕੋਲੇ ਆਉਣਾ ਚਾਹੀਦਾ। ਦੂਸਰਾ ਇਹ ਵੀ ਉਹਦੇ ਨਾਲ ਗੱਲ ਮੁਕਾ ਹੀ ਗਏ, ਮੈਨੂੰ ਇਹ ਲੱਗ ਰਿਹਾ ਵੀ ਗੱਲ ਮੁੱਕ ਗਈ ਹੈ, ਖਤਮ ਹੋ ਗਈ ਲੱਗਦੀ ਹੈ। ਸਿੰਘ ਸਾਹਿਬਾਨਾਂ ਨੇ ਇਸ ਤਰੀਕੇ ਨਾਲ ਕੀਤੀ ਹੈ ਰਘਬੀਰ ਸਿੰਘ ਨੇ ਵੀ ਇਹ ਉਹ ਪੰਜ ਪਿਆਰਿਆਂ ਅੱਗੇ ਸਾਰੀ ਗੱਲ Giani Harpreet Singh ਉਹਨਾਂ ਦੇ ਸਾਹਮਣੇ ਪੇਸ਼ ਕੋਈ ਕਹਿ ਚੁੱਕਿਆ ਵੀ ਮੈਂ ਇਹ ਕੁਛ ਜਿਹੜਾ ਕੁਛ ਮੇਰੇ ਤੇ ਦੋਸ਼ ਲੱਗਿਆ ਮੈਂ ਇਹ ਕੁਛ ਨਹੀਂ ਕੀਤਾ, ਤੇ ਅਸੀਂ ਇਸ ਕਰਕੇ ਗੱਲ ਖਤਮ ਹੀ ਸਮਝੋ। ਤੇ ਇਸ ਕਰਕੇ ਹੁਣ ਦੁਬਾਰਾ ਐਸਜੀਪੀਸੀ ਨੇ ਖੜੀ ਨਹੀਂ ਕਰਨੀ ਚਾਹੀਦੀ। ਦੋਨਾਂ ਗੱਲਾਂ ਉੱਤੇ ਕਾਫੀ ਜ਼ਿਆਦਾ ਸਪਸ਼ਟ ਕਿਸਮ ਦਾ ਉਹਨਾਂ ਨੇ ਸਟੈਂਡ ਲਿਆ। ਤੇ ਇਹਦਾ ਮਤਲਬ ਇਹ ਹੈ ਵੀ ਅਕਾਲੀ ਦਲ ਨੂੰ ਇਹ ਨਹੀਂ ਕੋਈ ਕਹਿੰਦਾ ਵੀ ਤੂੰ ਲਾਗੂ ਕਰ ਜਾਂ ਚਾਹੇ ਸਾਰੀਆਂ ਗੱਲਾਂ ਦੋਨੋਂ ਜਿਹੜੇ ਸਿਆਸੀ ਪੱਖ ਆ ਉਹ ਨਾ ਮੰਨ ਜਾਂ ਨਾ ਮੰਨ। ਜੇ ਨਾ ਮੰਨੂਗਾ ਤਾਂ ਜਿਹੜਾ ਇੱਕ ਖਾਸ ਕਿਸਮ ਦਾ ਅੱਗੇ ਉਹਦੇ ਉੱਤੇ ਲੋਕਾਂ ਵੱਲੋਂ ਵਿਰੋਧ ਹੁੰਦਾ ਉਹ ਵਿਰੋਧ ਹੁੰਦਾ ਰਹੂਗਾ। ਠੀਕ ਹੈ, ਜੇ ਉਹਨਾਂ ਨੂੰ ਲੱਗਦਾ ਵੀ ਅਸੀਂ ਜਿਹੜੀਆਂ ਕੱਲੀਆਂ ਧਾਰਮਿਕ ਗੱਲਾਂ ਮੰਨ ਲਈਆਂ ਤੇ ਇਹਦੇ ਕਰਕੇ ਹੁਣ ਅਸੀਂ ਬਰਗਾੜੀ ਵਾਲਾ ਇਸ਼ੂ ਤੋਂ ਖਹਿੜਾ ਛੁਡਾ ਲਾਂਗੇ ਤੇ ਬਾਕੀ ਸਾਰੀ ਗੱਲ ਠੀਕ ਹੋ ਜੂ, ਫਿਰ ਦੇਖਿਆ ਜਾਏਗਾ ਟਾਈਮ ਤੇ। ਸਾਨੂੰ ਲੱਗਦਾ ਵੀ ਇਹ ਐਂ ਸ਼ੁਰੂ ਨਹੀਂ ਠੀਕ ਹੋਣਾ ਤੇ ਉਹਨਾਂ ਨੂੰ ਮੰਨਣੀ ਪਊਗੀ, ਤੇ ਇਹ ਹੁਣ ਉਹਨਾਂ ਦੇ ਜਿੰਨੀ ਛੇਤੀ ਮੰਨ ਲੈਣਗੇ ਚੰਗੀ ਗੱਲ ਹੈ। ਤੇ ਸਾਰੇ ਲੋਕ ਦੂਰ ਦੂਰ ਤੱਕ ਇਹ ਕਹਿੰਦੇ ਆ, ਮੋਸਟਲੀ ਲੋਕ ਕਹਿੰਦੇ ਆ ਵੀ ਜੇ ਇਹਨਾਂ ਨੂੰ ਮੰਨ ਲੈਣ ਤਾਂ ਅਕਾਲੀ ਦਲ ਨੂੰ ਮਜ਼ਬੂਤੀ ਮਿਲੇਗੀ, ਨੁਕਸਾਨ ਨਹੀਂ ਹੋਵੇਗਾ। ਪਰ ਖਾਸ ਕਰਕੇ ਪ੍ਰੋਬਲਮ, ਸਮੱਸਿਆ ਇਹ ਰਹੀ ਹੈ ਵੀ ਦੋ ਚਾਰ ਬੰਦੇ ਜਿਹੜੇ ਅਕਾਲੀ ਦਲ ਦੇ ਖਾਸ ਕਰਕੇ ਸਪੋਕਸਮੈਨ ਦੇ ਤੌਰ ਤੇ ਕੰਮ ਕਰਦੇ ਆ, ਡਾਕਟਰ ਚੀਮਾ ਤੇ ਗਰੇਵਾਲ, ਪੂਰਾ ਨਾਂ ਗਰੇਵਾਲ, ਜਿਹੜੇ ਉਹ ਗੱਲ ਕਰਦੇ ਆ, ਉਹ ਦੋਨਾਂ ਦੇ ਉਹ ਉਸ ਕਿਸਮ ਦੇ ਜਥੇਦਾਰ ਆ, ਜਿਹੜੇ ਉਸ ਕਿਸਮ ਦੇ ਜਿਹੜੇ ਸਪੋਕਸਪਰਸਨ ਹੈ, ਉਹਨਾਂ ਦਾ ਆਪ ਦਾ ਡਰ ਹੀ ਬਹੁਤਾ ਲੱਗਦਾ ਰਹਿੰਦਾ ਸਾਰਾ ਵੀ ਜੇ ਇੱਕ ਵਾਰੀ ਲਾਂਭੇ ਹੋ ਗਿਆ, ਜੇ ਸੁਖਬੀਰ ਬਾਦਲ ਲਾਂਭੇ ਹੋ ਗਿਆ ਤਾਂ ਮੁੜ ਕੇ ਕਿਸੇ ਨੇ ਆਉਣ ਨਹੀਂ ਦੇਣਾ। ਇਸ ਕਿਸਮ ਦੀ ਜਿਹੜੀ ਫੀਡ ਹੈ, ਇਸ ਕਿਸਮ ਦਾ ਜਿਹੜੇ ਫੀਡ ਉਹ ਸ਼ਾਇਦ ਸੁਖਬੀਰ ਬਾਦਲ ਨੂੰ ਦਿੱਤੀ ਜਾ ਰਹੀ ਜਾਂ ਖੁਦ ਵੀ ਉਹ ਸਮਝਦਾ ਸਾਰੀ ਗੱਲ ਨੂੰ। ਤੇ ਜੇ ਇਹ ਗੱਲ ਕਰ ਲਏ ਤਾਂ ਪਾਰਟੀ ਤਕੜੀ ਮਜ਼ਬੂਤ ਹੋ ਸਕਦੀ ਹੈ। ਜਿਹੜਾ ਵੀ akal takht ਦਾ ਹੁਕਮਨਾਮਾ ਹੈ, ਉਹ ਕੋਈ ਇੰਨਾ ਇਸ ਕਿਸਮ ਦਾ ਹੈ ਨਹੀਂ ਜਿਹੜਾ ਲਾਗੂ ਨਾ ਹੋ ਸਕੇ। ਉਹਦੇ ਲਈ ਨਾ ਕੋਈ ਇਸ ਕਿਸਮ ਦੀ ਕੋਈ ਉਹਨਾਂ ਨੂੰ ਜਿਹੜਾ ਤਕਨੀਕੀ ਸਮੱਸਿਆ ਆ ਸਕਦੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਇਹ ਜਾਣਬੁੱਝ ਕੇ ਖੜਾ ਕਰ ਰਹੇ।
ਪਰ
ਹਾਂਜੀ
ਜਸਪਾਲ ਜੀ, ਮੈਨੂੰ ਲੱਗਦਾ ਨਹੀਂ ਅਜੇ ਇਸ ਸਟੇਜ ਤੇ ਅਸੀਂ ਕਹੀਏ ਵੀ ਉਹ ਸਪੋਕਸਪਰਸਨ ਕਰ ਰਹੇ ਉਹਨਾਂ ਨੂੰ। ਅਜੇ ਤਾਂ ਜਿਹੜੀ ਗੱਲ ਹੈ ਉਹ ਅੱਗੇ ਤੁਰੀ ਨਹੀਂ। ਮਤਲਬ ਜਿਹੜੀ 7 ਮੈਂਬਰੀ ਕਮੇਟੀ ਆ, ਉਹਨੇ ਅਜੇ ਇਸ ਗੱਲ ਤੇ ਵਿਚਾਰ ਨਹੀਂ ਕੀਤਾ ਉਹਨਾਂ ਨੇ ਕੰਮਕਾਜ ਕਿਵੇਂ ਕਰਨਾ, ਨਹੀਂ ਕਰਨਾ, ਮੈਂਬਰਸ਼ਿਪ ਕਿਵੇਂ ਕਰਨੀ ਹੈ, ਕਿਹੜੇ ਇਲਾਕੇ 'ਚ ਕੀ ਕਰਨਾ। ਇਹ ਤਾਂ ਅਗਲੀਆਂ ਗੱਲਾਂ ਨੇ, ਜਦੋਂ ਮੈਂਬਰਸ਼ਿਪ ਹੋਣ ਤੋਂ ਬਾਅਦ ਅੱਗੇ ਡੈਲੀਗੇਟ ਚੁਣੇ ਜਾਣਗੇ, ਉਹ ਤੋਂ ਬਾਅਦ ਦੇ ਮਾਮਲੇ। ਅਜੇ ਮੈਨੂੰ ਲੱਗਦਾ ਪਹਿਲਾਂ ਦੀ ਗੱਲ ਹੈਗੀ ਹੈ, ਤੇ ਇਸ ਕਰਕੇ ਇਹ ਤਾਂ ਸੁਖਬੀਰ ਬਾਦਲ ਹੁਣਾਂ ਨੂੰ ਸੋਚਣਾ ਪੈਣਾ ਜਾਂ ਉਹਨਾਂ ਦੀ ਜਿਹੜੀ ਵਰਕਿੰਗ ਕਮੇਟੀ ਆ, ਉਹਨਾਂ ਦੇ ਜਿਹੜੇ ਵਰਕਿੰਗ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਵੀ ਇਹ ਸਾਰਾ ਜਿਹੜਾ ਅਕਾਲੀ ਦਲ ਹੈ ਕਰਨਾ ਕੀ ਚਾਹੁੰਦਾ ਹੈ, ਕੀ ਏਕਤਾ ਵੱਲ ਨੂੰ ਵਧਣਾ ਚਾਹੁੰਦਾ, ਨਹੀਂ ਵਧਣਾ ਚਾਹੁੰਦਾ, ਜਾਂ ਜੋ ਸਥਿਤੀ ਬਣੀ ਆ ਉਹਦੇ ਤੋਂ ਅਜੇ ਕੋਈ ਇਹੋ ਜਿਹੇ ਸੰਕੇਤ ਆਏ ਨਹੀਂਗੇ।
ਵੇਖੋ, ਇਹ ਤਾਂ ਜਿਹੜੇ ਉਹਨਾਂ ਦੀ ਕਿਚਨ ਕੈਬਨਿਟ ਹੈ, ਉਹਨਾਂ ਦੇ ਖਾਸ ਨੇੜੇ ਦੇ ਬੰਦੇ ਆ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੂੰ ਹੀ ਸੋਚਣਾ ਪਊ ਵੀ ਸਾਡਾ ਹਾਨ ਲਾਭ ਕੀ ਹੈ। ਇਹ ਤਾਂ ਉਹਨਾਂ ਨੇ ਕਰਨਾ। ਉਹਨਾਂ ਨੂੰ ਇਹ ਲੱਗਦਾ ਵੀ ਇਕੱਲਾ ਧਾਰਮਿਕ ਲੈਵਲ ਦੀ ਸਜ਼ਾ ਮੰਨਣ ਨਾਲ ਸਾਡਾ ਕੰਮ ਚੱਲ ਜਾਏਗਾ ਤਾਂ ਠੀਕ ਆ, ਨਾ ਪੋਲੀਟੀਕਲ ਸਾਈਡ ਤੇ ਚੱਲਣ। ਹਜੇ ਪੋਲੀਟੀਕਲ ਸਾਈਡ ਤੇ ਤਾਂ ਬਿਲਕੁਲ ਨਹੀਂ ਚੱਲੇ। ਗੱਲ ਠੀਕ ਆ ਤੁਹਾਡੀ, ਬਿਲਕੁਲ ਉਸ ਸਾਈਡ ਤੇ ਕੁਝ ਨਹੀਂ ਕੀਤਾ। ਵੇਖੋ, ਦੋਨੋਂ ਕੰਮ ਨਹੀਂ ਕੀਤੇ। 3 ਦਿਨਾਂ ਦੇ ਅੰਦਰ ਅੰਦਰ ਵਰਕਿੰਗ ਕਮੇਟੀ ਦੀ ਮੀਟਿੰਗ ਹੋ ਕੇ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕਰਨਾ ਸੀ, ਉਹ ਨਹੀਂ ਹੋਇਆ। ਤਕਰੀਬਨ ਉਹਨੂੰ ਤਾਂ ਮਹੀਨਾ ਹੀ ਲੰਘ ਗਿਆ ਸਾਰਾ। ਤੇ ਫਿਰ ਬਾਕੀ ਜਿਹੜੀ 7 ਮੈਂਬਰੀ ਕਮੇਟੀ, ਉਹਨੇ ਕੋਈ ਅਕਾਲੀ ਦਲ ਨੂੰ ਨਵੇਂ ਸਿਰੋਂ ਖੜਾ ਨਹੀਂ ਸੀ ਕਰਨਾ, ਨਾ ਉਹਨੇ ਅਕਾਲੀ ਦਲ ਦੀ ਕੋਈ ਵਰਕਿੰਗ ਨੂੰ ਸਿੱਧਾ ਆਪਦੇ ਹੱਥ 'ਚ ਲੈਣਾ ਸੀ। ਉਹਨੇ ਤਾਂ ਇਹ ਦੇਖਣਾ ਸੀ ਵੀ ਨਵੀਂ ਮੈਂਬਰਸ਼ਿਪ ਹੋ ਰਹੀ ਹੈ, ਤੇ ਜਿਵੇਂ ਕਿ ਪ੍ਰੈਕਟਿਸ ਬਹੁਤੀਆਂ ਪਾਰਟੀਆਂ ਚੱਲਦੀਆਂ ਵੀ ਘਰ ਬੈਠੇ ਹੀ ਜਿਹੜੀਆਂ ਕਾਪੀਆਂ ਬਣਾਈਆਂ ਹੁੰਦੀਆਂ ਉਹਨਾਂ ਦੀ ਮੈਂਬਰਸ਼ਿਪ ਭਰ ਲੈਂਦੇ ਆ ਤੇ ਆਪਦੇ ਕੋਲੋਂ ਹੀ ਪੈਸੇ ਪਾ ਕੇ ਰੱਖ ਦਿੰਦੇ ਆ, ਆਪਦੇ ਬੰਦੇ ਭਰ ਲੈਂਦੇ ਆ ਸਾਰੇ ਇਸ ਤੇ ਆਪ ਹੀ ਡੈਲੀਗੇਟ ਬਣਾ ਲੈਂਦੇ ਆ, ਸਰਕਲ ਜਥੇਦਾਰ ਬਣਾ ਲੈਂਦੇ ਆ, ਉੱਥੋਂ ਅੱਗੋਂ ਅੱਗੇ ਡੈਲੀਗੇਟ ਬਣਾ ਲੈਂਦੇ ਆ, ਆਪ ਦਾ ਚੋਣ ਦਾ ਪ੍ਰੋਸੈਸ ਸਾਰਾ ਸਿਰੇ ਤੱਕ ਆਪ ਹੀ ਲੈ ਜਾਂਦੇ ਆ ਅਕਾਲੀ ਦਲ ਵਾਲੇ।
ਜਾਂ ਇਹ ਹੈਗਾ ਸਾਰਾ ਪ੍ਰੈਕਟਿਸ। ਇਸ ਕਰਕੇ ਉਹਨਾਂ ਨੇ ਕਿਹਾ ਵੀ ਜੈਨੂਅਨ ਮੈਂਬਰਸ਼ਿਪ ਹੋਵੇ, ਜੈਨੂਅਨ ਪਾਰਟੀ ਦੀ ਲੀਡਰਸ਼ਿਪ ਖੜੀ ਹੋਵੇ ਥੱਲੇ ਤੋਂ ਲੈ ਕੇ ਉੱਪਰ ਤੱਕ। ਇਸ ਕਰਕੇ ਉਹਦੀ ਮੋਨੀਟਰਿੰਗ ਕਰੋ। ਮੋਨੀਟਰਿੰਗ ਦੇ ਲਈ ਉਹ ਵਿੱਚੋਂ ਦੇਖ ਸਕਦੇ ਸੀ ਵੀ ਆਹ ਕਾਪੀਆਂ ਦਿਖਾਓ ਜੀ, ਕਿਹੜੇ ਕਿਹੜੇ ਬੰਦੇ ਸਹੀ ਹੈ, ਉਹ ਬੰਦੇ ਹੈ ਇੱਕ ਅੱਧਾ ਚੈੱਕ ਕਰ ਸਕਦੇ ਸੀ। ਉਹਨਾਂ ਨੇ ਕੋਈ ਜਿਹੜੀ ਮੋਨੀਟਰਿੰਗ ਕਮੇਟੀ ਬਣਾਈ ਹੈ, ਉਹਨੇ ਕੋਈ ਅਕਾਲੀ ਦਲ ਦੀ ਮੈਂਬਰਸ਼ਿਪ ਵੱਲ ਕੋਈ ਰੋਲ ਨਹੀਂ ਕਰਨਾ। ਮੈਂਬਰਸ਼ਿਪ ਤਾਂ ਉਹਨਾਂ ਨੇ ਕਰਨੀ ਹੈ, ਸਿਰਫ ਇਹ ਦੇਖਣਾ ਸੀ ਉਹਨਾਂ ਦੇ ਵੀ ਸਹੀ ਹੋ ਰਹੀ ਹੈ। ਇਹਦੇ ਉੱਤੇ ਇਲੈਕਸ਼ਨ ਕਮਿਸ਼ਨ ਵੀ ਕੁਝ ਨਹੀਂ ਸੀ ਕਹਿ ਸਕਦਾ। ਤੋਂ ਬਾਕੀ ਉਹ ਬਹਾਨੇ ਜਿਹੜੇ ਤਕਨੀਕੀ ਲੈ ਰਹੇ ਆ ਅਕਾਲੀ ਦਲ ਸੁਖਬੀਰ ਬਾਦਲ ਦੇ ਗਰੁੱਪ ਦੇ ਲੋਕ, ਉਹ ਇਹ ਲੱਗ ਰਿਹਾ ਵੀ ਉਹ ਕਰਨਾ ਹੀ ਨਹੀਂ ਚਾਹੁੰਦੇ ਇੰਪਲੀਮੈਂਟ ਇਹ ਸਾਰੀ ਗੱਲ ਤੇ। ਉਹ ਸੁਖਬੀਰ ਬਾਦਲ ਨੂੰ ਇਉਂ ਦੀ ਇਉਂ ਰੱਖਣਾ ਚਾਹੁੰਦੇ, ਹਜੇ ਤੱਕ ਤਾਂ ਇਹ ਹੈ, ਕੁਛ ਵੀ ਨਹੀਂ ਗੱਲ ਸ਼ੁਰੂ ਹੋਈ। ਹਾਂਜੀ।
ਦੂਜੇ ਜਿਹੜਾ ਮੈਨੂੰ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਜੋ ਕੁਝ ਕਿਹਾ, ਉਹਦੇ ਨਾਲ ਮੇਰੇ ਖਿਆਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੱਡੀ ਰਾਹਤ ਮਿਲੀ ਜਾਪਦੇ ਹੈ।
ਇੰਨੀ ਰਾਹਤ ਵੱਡੀ ਮਿਲੀ ਆ, ਜਦੋਂ ਕਿ ਪਹਿਲਾਂ 2 ਦਸੰਬਰ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਜਾ ਕੇ ਜਦੋਂ ਉਹੋ ਜਿਹੇ ਧਮਕੀਆਂ ਤੇ ਉਹੋ ਜਿਹੇ ਸਾਰੀ ਕਾਰਗੁਜ਼ਾਰੀ ਕੀਤੀ ਸੀ, ਉਦੋਂ ਪਿੱਛੋਂ ਉਸਨੇ ਅਸਤੀਫਾ ਦੇਤਾ ਸੀਗਾ ਬਈ ਮੈਂ ਅਸਤੀਫਾ ਦਿੱਤਾ, Giani Harpreet Singh ਨੇ ਕਿਹਾ ਸੀ। ਤਾਂ ਫਿਰ ਉਸ ਵੇਲੇ ਵੀ ਰਘਬੀਰ ਸਿੰਘ ਇਹਨਾਂ ਦੀ ਮਦਦ ਤੇ ਆਏ ਸੀ ਓਪਨਲੀ, ਕਿਹਾ ਸੀ ਵੀ ਜੇ ਇਹਨਾਂ ਦਾ ਅਸਤੀਫਾ ਤੁਸੀਂ ਮਨਜ਼ੂਰ ਕਰੋਗੇ, ਅਸੀਂ ਵੀ ਸਾਰੇ ਅਸਤੀਫਾ ਦੇਵਾਂਗੇ। ਉਹ ਗੱਲ ਉੱਥੇ ਹੀ ਫੇਰ ਆ ਖੜੀ ਹੋਈ ਆ। ਹੁਣ ਵੀ ਉਸੇ ਕਿਸਮ ਦੀ ਸਟੈਂਡ ਲਿਆ ਵੀ ਇਹਨਾਂ ਦੀ ਗੱਲ ਮੁੱਕ ਗਈ, ਉਹਨਾਂ ਦੀ ਤੁਹਾਨੂੰ ਦੁਬਾਰਾ ਗੱਲ ਖੜੀ ਕਰਨ ਦੀ ਐਸਜੀਪੀਸੀ ਨੂੰ, ਐਸਜੀਪੀਸੀ ਦੇ ਐਗਜ਼ੀਕਿਊਟਿਵ ਕਮੇਟੀ ਨੂੰ, ਅੰਤਰਿਮ ਕਮੇਟੀ ਨੂੰ ਕੋਈ ਲੋੜ ਨਹੀਂ ਹੈ। ਇਹ ਦੁਬਾਰਾ ਉਹਨਾਂ ਨੇ ਹੁਣ ਜ਼ੋਰ ਸ਼ੋਰ ਨਾਲ ਕਿਹਾ। ਗੱਲ ਉੱਥੇ ਹੀ ਹੈ, ਠੀਕ ਹੈ, ਦੋਨਾਂ ਵਿੱਚ ਕੰਪੈਰੀਜ਼ਨ ਕੀ, ਦੋਨਾਂ ਦੀ ਗੱਲ ਇੱਕੋ ਹੀ ਹੈ, ਜਿਹੜੀ ਪਹਿਲਾਂ ਕੀਤੀ, ਜਿਹੜੀ ਹੁਣ ਕੀਤੀ ਹੈ। ਹਾਂਜੀ।
ਇਸ ਤੋਂ ਅੱਗੇ ਵਧਦੇ ਹਾਂ, ਮੇਰੇ ਖਿਆਲ ਲੱਗਦਾ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਉਹਨੂੰ ਅਲਟੀਮੇਟਲੀ ਕੋਈ ਨਾ ਕੋਈ ਫੈਸਲਾ ਕਰਨਾ ਪੈਣਾ। ਅੱਜ ਕਰ ਲੈਣ, ਹਫ਼ਤੇ ਨੂੰ ਕਰ ਲੈਣ, ਮਹੀਨੇ ਨੂੰ ਕਰ ਲੈਣ, ਕੋਈ ਨਾ ਕੋਈ ਤਾਂ ਫੈਸਲਾ ਕਰਨਾ ਪੈਣਾ ਜੋ ਸਿੰਘ ਸਾਹਿਬਾਨ ਨੇ ਸਟੈਂਡ ਲਿਆ। ਉਸ ਤੋਂ ਅਗਲਾ ਜਿਹੜਾ ਮਸਲਾ ਉਹ ਹੈਗਾ, ਕਿਸਾਨਾਂ ਨੇ ਜਿਹੜੇ ਆ 4 ਤਰੀਕ ਨੂੰ 2 ਦਿਨ ਪਹਿਲਾਂ ਵੱਡੇ ਇਕੱਠ ਕੀਤੇ ਸੀ, ਖਨੌਰੀ 'ਚ ਕੀਤਾ ਸੀ, ਉਸ ਤੋਂ ਇਲਾਵਾ ਜਿਹੜਾ ਨੇੜੇ ਲੱਗਦਾ ਇਲਾਕਾ ਜਿਹੜਾ ਉੱਥੇ ਵੀ ਹਰਿਆਣੇ ਦੇ ਵਿੱਚ ਇਕੱਠ ਕੀਤਾ ਸੀਗਾ। ਦੋਨਾਂ ਇਕੱਠ ਹੋ ਗਏ, ਦੋਨਾਂ ਦਾ ਜ਼ੋਰ ਸੀਗਾ ਵੀ ਡੱਲੇਵਾਲ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਗੱਲਾਂ ਜਿਹੜੀਆਂ ਟੋਹਾਣੇ ਦਾ ਇਕੱਠ ਸੀਗਾ ਉਹ ਵੀ ਅੱਛਾ ਇਕੱਠ ਸੀਗਾ। ਸੋ ਮੰਗਾਂ ਵਾਲੇ ਪਾਸੇ ਗੱਲ ਜਿਹੜੀ ਹੈ ਅਜੇ ਤੁਰੀ ਨਹੀਂ। ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਉਵੇਂ ਹੀ ਜਾਰੀ ਹੈ ਤੇ ਹੁਣ ਸੁਪਰੀਮ ਕੋਰਟ ਦਾ ਵਿੱਚ ਸੁਣਵਾਈ ਵੀ 10 ਨੂੰ ਹੋਣੀ ਹੈ, ਪਰ ਕੇਂਦਰ ਸਰਕਾਰ ਨੇ ਅਜੇ ਤੱਕ ਕੋਈ ਹਿਲਜੁਲ ਨਹੀਂ ਕੀਤੀ, ਕੋਈ ਉਹਨਾਂ ਨੇ ਇਸ ਕਿਸਮ ਦਾ ਸੰਕੇਤ ਨਹੀਂ ਦਿੱਤਾ ਵੀ ਉਹ ਜਿਹੜੇ ਇਹ ਮਰਨ ਵਰਤ ਤੇ ਬੈਠੇ ਆਗੂ ਨੇ ਡੱਲੇਵਾਲ, ਉਹਨਾਂ ਦਾ ਮਰਨ ਵਰਤ ਛਡਾਉਣ ਲਈ ਜਾਂ ਮੰਗਾਂ ਬਾਰੇ ਕੋਈ ਗੱਲ ਕਰਨ ਲਈ ਇਹੋ ਜਿਹੀ ਕੋਈ ਕਨਸੋ ਨਹੀਂ ਮਿਲ ਰਹੀ। ਹੁਣ 9 ਤਰੀਕ ਨੂੰ ਜਿਹੜਾ ਐਸਕੇਐਮ ਅਸਲੀ ਜਿਹੜਾ ਐਸਕੇਐਮ ਹੈ, ਉਹਨੇ ਮੋਗੇ ਦੇ ਵਿੱਚ ਰੈਲੀ ਰੱਖੀ ਆ, ਦੂਜੇ ਪਾਸੇ 10 ਨੂੰ ਦੂਜੇ ਜਿਹੜਾ ਐਸਕੇਐਮ ਉਹਨੇ ਐਕਸ਼ਨ ਰੱਖਿਆ ਦੇਸ਼ ਭਰ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ Dallewal ਦਾ ਜਿਹੜਾ ਮਸਲਾ ਹੈ ਤੇ ਜਿਹੜੀ ਕਿਸਾਨ ਅੰਦੋਲਨ ਹੈ, ਇਹ ਕਿੱਧਰ ਨੂੰ ਜਾ ਰਿਹਾ ਹੈ?
ਦੇਖੋ, ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਫੁੱਟ ਹੈ ਤੇ ਉਹ ਗਰੁੱਪਿਜ਼ਮ ਹੈ, ਉਹ ਬਿਲਕੁਲ ਸਾਹਮਣੇ ਆ ਗਿਆ। ਹੁਣ 4 ਤਰੀਕ ਨੂੰ ਦੋਨਾਂ ਨੇ ਉਹ ਜਿਹੜੇ ਟੋਹਾਣੇ ਵਾਲੇ ਲੋਕ ਹੈ, ਜਿਹੜੇ ਐਸਕੇਐਮ ਪਹਿਲੇ ਵਾਲਾ, ਉਹ ਐਸਕੇਐਮ ਤੇ ਕਹੀ ਜਾਂਦਾ ਵੀ ਅਸੀਂ ਪਹਿਲਾਂ ਦਾ ਰੱਖਿਆ ਵਾ ਸੀ, ਸਾਡੇ ਜਾਣ ਕੇ ਸਾਡੇ ਬਰਾਬਰ ਇਹਨਾਂ ਨੇ ਖਨੌਰੀ ਦਾ ਰੱਖਿਆ। ਤੇ ਉਹ ਕਹਿ ਰਹੇ ਆ ਵੀ ਅਸੀਂ ਕਿਉਂ ਨਾ ਰੱਖੀਏ ਖਨੌਰੀ ਦਾ, ਕਿਉਂਕਿ ਇੱਧਰ ਤਾਂ ਉਹਨਾਂ ਦਾ ਮਰਨ ਵਰਤ ਰੱਖਿਆ ਹੋਇਆ ਤੇ ਉਹਨਾਂ ਦੀ ਹਾਲਤ ਬੜੀ ਨਾਜ਼ੁਕ ਸੀ, ਸਾਨੂੰ ਰੱਖਣਾ ਪਿਆ। ਚਲੋ ਇਹੋ ਜਿਹੀਆਂ ਆਪਸ ਵਿੱਚ ਦੀ ਦਲੀਲਾਂ ਚੱਲ ਰਹੀਆਂ, ਪਰ ਉਹਨਾਂ ਨੇ ਕਿਹਾ ਵੀ ਸਾਡਾ ਵੀ ਉੱਥੇ ਜਿਹੜਾ ਟੋਹਾਣੇ ਆ ਉਹ ਕਾਫੀ ਕਾਮਯਾਬ ਹੋਇਆ। ਉਹਨਾਂ ਨੇ ਜਿਹੜੀ ਉਹ ਡਰਾਫਟ ਸਰਕੂਲੇਟ ਕੀਤਾ ਸਟੇਟਾਂ ਨੂੰ, ਜਿਹੜਾ ਐਗਰੀਕਲਚਰ ਮਾਰਕੀਟਿੰਗ ਬਾਰੇ ਹੈ, ਤੇ ਉਹ ਉਹਨਾਂ ਨੇ ਰੱਦ ਕੀਤਾ। ਤੇ ਬਾਕੀ ਉਹਨਾਂ ਨੇ ਇਹ ਵੀ ਕਿਹਾ ਵੀ ਭਾਈ ਅਸੀਂ ਹੁਣ ਇਹ ਸਾਡੀ ਬੜੀ ਕਾਮਯਾਬ ਹੋਇਆ ਹੈ ਟੋਹਾਣੇ ਵਾਲਾ, ਹੁਣ ਅਸੀਂ 9 ਦੇ ਲਈ ਤਿਆਰੀ ਕਰ ਲਓ। 9 ਦਾ ਜਿਹੜਾ ਮੋਗੇ ਹੋ ਰਹੀ ਹੈ ਉਹ ਬਹੁਤ ਬਹੁਤ ਵੱਡੀ ਕਰ ਰਹੇ ਆ। ਪਰ ਫਿਰ ਇਹ ਵੀ ਹੈ ਵੀ ਉਹਨਾਂ ਨੇ 9 ਨੂੰ ਰੱਖਿਆ, ਇਹਨਾਂ ਨੇ 10 ਨੂੰ ਫੇਰ ਰੱਖ ਲਿਆ। ਇਹ ਕੰਪੀਟੀਸ਼ਨ ਤੇ ਕੰਪੀਟੀਟਿਵ ਜਿਹੜੀ ਗੱਲਬਾਤ ਹੈ, ਇਹਦੇ ਚੋਂ ਕੁਝ ਨਿਕਲੇਗਾ ਨਹੀਂ। ਹੁਣ ਮਸਲਾ ਇਹ ਆ ਗਿਆ, ਅੱਜ ਵੀ ਜਿਹੜੇ ਮਿਲ ਕੇ ਆਈ ਹੈ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਹੈ ਅਪਾਇੰਟ ਕੀਤੀ, ਜਿਹੜਾ ਜਸਟਿਸ ਨਵਾਬ ਸਿੰਘ ਹੈ, ਤੇ ਉਹਦੇ ਰਾਹੀਂ ਉਹਦੇ ਹੈੱਡ, ਉਹ ਹੈੱਡ ਕਰਦਾ, ਉਹ ਜਿਹੜੀ ਕਮੇਟੀ ਮਿਲ ਕੇ ਆਈ, ਉਹ ਕਮੇਟੀ ਦਾ ਇਹੀ ਹੈ ਵੀ ਤੁਹਾਡੀ ਜਾਨ, ਤੁਹਾਡੀ ਜ਼ਿੰਦਗੀ ਬੜੀ ਜ਼ਰੂਰਤ ਹੈ ਤੁਹਾਡੀ, ਤੁਸੀਂ ਇਹ ਬਚਤ ਕਰੋ, ਤੁਸੀਂ ਇਹ ਤੁਹਾਡੇ ਜਾਨ ਨਹੀਂ ਜਾਂ ਤੁਹਾਡਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸ ਲੈਵਲ ਦੀਆਂ ਗੱਲਾਂ ਕਰਕੇ ਆਏ ਆ। ਮੰਗ ਦੀ ਗੱਲ ਫੇਰ ਨਹੀਂ ਕੋਈ, ਅਸੀਂ ਦੇਖ ਰਹੇ ਹਾਂ, ਸਾਡਾ ਤਾਂ ਲੰਬਾ ਸਮਾਂ ਲੱਗ ਸਕਦਾ, ਅਸੀਂ ਮੰਗਾਂ ਬਾਰੇ ਤਾਂ ਸਾਰਾ ਫੀਡਬੈਕ ਉਹ ਸੁਪਰੀਮ ਕੋਰਟ ਨੂੰ ਦੇਣਾ। ਕਿਹੜਾ ਫੀਡਬੈਕ ਦੇਣਾ? ਮਤਲਬ ਕਿ ਵੀ ਇਹ ਸੁਪਰੀਮ ਕੋਰਟ ਦੀ ਇੱਕ ਕਮੇਟੀ ਆ, ਉਹ ਟਾਈਮ ਥੋੜ੍ਹਾ ਜਿਹਾ ਅੱਗੇ ਪਾਉਣ ਲਈ ਸਾਰਾ ਕੁਝ ਕੀਤਾ। ਪਰ ਹੁਣ ਹਾਲਾਤ ਹੈ ਇਹਦੇ ਵਿੱਚ Dallewal ਦਾ ਹੀ, ਜਗਜੀਤ ਸਿੰਘ Dallewal ਦੀ ਸਮੱਸਿਆ ਖੜੀ ਹੋ ਗਈ ਵੀ 40ਵਾਂ ਦਿਨ, 41ਵਾਂ ਦਿਨ ਹੋ ਗਿਆ।
ਹਾਂਜੀ ਹਾਂਜੀ।
ਹੋਰ 3-4 ਦਿਨਾਂ ਤੱਕ, 10 ਤਰੀਕ ਤੱਕ ਕਿੰਨੇ ਦਿਨ ਹੋ ਜਾਣਗੇ, ਤੇ ਫਿਰ ਇਹ ਕੋਈ ਇਹ ਤੇ ਇਹਨਾਂ ਦੀ ਜ਼ਿੰਦਗੀ ਨੂੰ ਵੀ ਖਤਰਾ ਹੋ ਸਕਦਾ ਇਹ ਸਾਰੀ ਗੱਲ ਦਾ। ਇਸ ਕਰਕੇ ਇਹ ਤੁਸੀਂ ਮੰਗ ਦੀ ਗੱਲ ਫੇਰ ਨਹੀਂ, ਹੁਣ ਤਾਂ ਸਵਾਲ ਹੈ ਇਹਦੀ ਲਾਈਫ ਨੂੰ ਬਚਾਇਆ ਜਾਵੇ, ਇਹ ਮੰਗ ਫੇਰ ਪਿੱਛੇ ਰਹਿ ਜਾਂਦੀ ਹੈ ਸਾਰੀ। ਇਸ ਕਰਕੇ ਬਾਕੀ ਇੱਕ ਫੁੱਟ ਹੈ ਜਿਹੜੀ ਹਜੇ ਤੱਕ ਕਲੀਅਰ ਪਈ ਹੈ ਸਾਰੀ ਕਿਸਾਨੀ ਦੇ, ਇਹ ਦੋ ਇੱਕ ਪਾਸੇ ਆ, ਬਾਕੀ ਸਾਰੀਆਂ ਜਥੇਬੰਦੀਆਂ ਇੱਕ ਪਾਸੇ ਆ। ਇਹਨਾਂ ਨਾਲ ਸ਼ੰਭੂ ਤੇ ਖਨੌਰੀ ਵਾਲਿਆਂ ਨਾਲ ਨਹੀਂ ਜੁੜ ਕੇ ਚੱਲਦੇ। ਤੇ ਬਾਕੀ ਜਿਹੜੀ ਇਹ ਕਮੇਟੀ ਹੈ, ਕਮੇਟੀ ਐਵੇਂ ਟਾਈਮ ਟਪਾਊ ਹੈ। ਸੁਪਰੀਮ ਕੋਰਟ ਦੀ ਕਮੇਟੀ ਦਾ ਕੋਈ ਮੀਨਿੰਗ ਨਹੀਂ ਹੈ। ਦੂਜੇ ਪਾਸੇ ਵਾਲੇ ਸਰਕਾਰ ਦਾ ਕੀ ਸਟੈਂਡ ਹੈ, ਉਹ ਸੁਪਰੀਮ ਕੋਰਟ ਨੇ ਮਾਮੂਲੀ ਜਿਹਾ ਕਿਹਾ, ਹਜੇ ਤੱਕ ਸਰਕਾਰ ਨੂੰ ਇਹ ਵੀ ਨਹੀਂ ਜ਼ੋਰ ਦੇ ਕੇ ਕਿਹਾ ਵੀ ਤੁਸੀਂ ਵੀ ਆਪਣਾ ਪੱਖ ਪੇਸ਼ ਕਰੋ, ਮੰਗਾਂ ਤਾਂ ਤੁਸੀਂ ਮੰਨਣੀਆਂ। ਤੇ ਇਹ ਇਸ ਕਰਕੇ ਨਾ ਪੰਜਾਬ ਨੇ ਕੋਈ ਮੰਗਾਂ ਦਾ ਕੁਛ ਕਰਨਾ ਹੈ।
ਹਾਂਜੀ ਹਾਂਜੀ।
ਪੰਜਾਬ ਵਾਲੇ ਐਗਰੀਕਲਚਰ ਮਿਨਿਸਟਰ ਹੈ ਗੁਰਮੀਤ ਸਿੰਘ ਖੁੱਡੀਆਂ, ਉਹ ਫੇਰ ਇੱਕ ਹੋਰ ਲੈਟਰ ਮਤਲਬ ਕੱਲ੍ਹ ਛਪਿਆ ਅਖਬਾਰਾਂ 'ਚ, ਉਹ ਕਹਿੰਦੇ ਜੇ ਅਸੀਂ ਇੱਕ ਪਹਿਲਾ ਲੈਟਰ ਲਿਖਿਆ ਸੀ 15 ਦਿਨ ਪਹਿਲਾਂ, ਉਹਦਾ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ ਜਿਹੜਾ ਕੇਂਦਰੀ ਸਰਕਾਰ ਨੇ ਜਾਂ ਐਗਰੀਕਲਚਰ ਮਿਨਿਸਟਰੀ ਨੇ। ਕਹਿੰਦੇ ਅਸੀਂ ਦੂਜਾ ਵੀ ਸੈਂਟਰਲ ਐਗਰੀਕਲਚਰ ਮਿਨਿਸਟਰ ਨੂੰ ਭੇਜਿਆ, ਕੱਲ੍ਹ ਉਹਨਾਂ ਨੇ ਇਸ ਤੇ ਪ੍ਰੈਸ ਕਾਨਫਰੰਸ ਕੀਤੀ, ਉਹਦਾ ਕੀ ਜਵਾਬ ਦਿੰਦੇ ਕੀ ਨਹੀਂ ਦਿੰਦੇ। ਸਵਾਲ ਤਾਂ ਇਹ ਹੈ ਵੀ ਉਹਨਾਂ ਨੇ ਬਾਲ ਹੈ ਜਿਹੜੀ ਉਹ ਸਾਰੀ ਪੰਜਾਬ ਦੇ ਕੋਰਟ 'ਚ ਜਾਂ ਭਗਵੰਤ ਗੌਰਮੈਂਟ ਦੇ ਕੋਰਟ 'ਚ ਸਾਰੀ ਇਹਨਾਂ ਦੇ ਪਾਲੇ 'ਚ ਸੁੱਟਤੀ ਹੈ ਵੀ ਤੁਸੀਂ ਜੀ ਕਰੋ ਕੁਛ। ਸਵਾਲ ਤਾਂ ਮੰਗਾਂ ਤਾਂ ਸਾਰੀਆਂ ਸੈਂਟਰ ਨਾਲ ਸੰਬੰਧਿਤ ਹੈ, ਸੈਂਟਰ ਕੁਛ ਕਰੇ। ਇਹ ਇਸ ਕਰਕੇ ਜਿਹੜਾ ਸੁਪਰੀਮ ਕੋਰਟ ਦਾ ਰੋਲ ਹੈ ਉਹ ਵੀ ਆਪਣੇ ਆਪ ਵਿੱਚ ਕੋਈ ਰੋਲ ਐਡਾ ਵਧੀਆ ਨਹੀਂ ਹੈ। ਜਿਹੜਾ ਚਾਹੀਦਾ ਸੁਪਰੀਮ ਕੋਰਟ ਨੂੰ ਵੀ ਉਹ ਪੁੱਛੇ ਵੀ ਮੰਗਾਂ ਦੇ ਉੱਤੇ ਤੁਹਾਡਾ ਕੀ ਸਟੈਂਡ ਹੈ ਸੈਂਟਰ ਦਾ। ਇਸ ਕਿਸਮ ਦੀ ਹਜੇ ਤੱਕ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਇੱਕ ਮੀਟਿੰਗ, ਇੱਕ ਕਮੇਟੀ ਬਣਾ ਕੇ ਸਾਰੀ ਚੀਜ਼ ਨੂੰ ਇੱਕ ਲੰਮੇ ਸਮੇਂ ਵਿੱਚ ਜਾਂ ਪੋਸਟਪੋਨ ਕਰਨਾ ਚਾਹੁੰਦੇ ਆ। ਹਾਂਜੀ,
ਇਹਦੇ ਤੇ ਜਿਹੜੀਆਂ ਵੱਖ-ਵੱਖ ਪਾਰਟੀਆਂ, ਉਹਨਾਂ ਨੇ ਕਿਹਾ ਸੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਉਹ ਖਰੜੇ ਨੂੰ ਰੱਦ ਕਰਨਾ ਚਾਹੀਦਾ। ਇਹੋ ਜਿਹੀ ਕੋਈ ਪੰਜਾਬ ਸਰਕਾਰ ਨੇ ਅਜੇ ਤੱਕ ਜਿਹੜੀ ਹੈ ਕੋਈ ਪਹਿਲ ਕਦਮੀ ਨਹੀਂ ਕੀਤੀ, ਨਾ ਹੀ ਸਰਬ ਪਾਰਟੀ ਕੋਈ ਮੀਟਿੰਗ ਸੱਦੀ ਹੈ। ਆਪਣੇ ਤੌਰ ਤੇ ਜਿਹੜੇ ਖੇਤੀਬਾੜੀ ਮੰਤਰੀ ਉਹ ਲੱਗੇ, ਭਾਵੇਂ ਕਿ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਉਹਨੂੰ ਰੱਦ ਕਰਦੇ ਹਾਂ, ਪਰ ਜਿਹੜਾ ਮੰਗ ਹੋ ਰਹੀ ਸੀ ਵੀ ਇਹਨੂੰ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸਰਬਸੰਮਤੀ ਨਾਲ ਰੱਦ ਕੀਤਾ ਜਾਵੇ, ਉਹ ਗੱਲ ਅੱਗੇ ਮੇਰੇ ਖਿਆਲ ਬਾਹਲੀ ਤੁਰੀ ਨਹੀਂ।
ਦੇਖੋ, ਪਹਿਲੀ ਗੱਲ ਤਾਂ ਇਹ ਵੀ ਪੰਜਾਬ ਗੌਰਮੈਂਟ ਨੇ ਕੋਈ ਬਹੁਤਾ ਕੁਛ ਕੀਤਾ ਨਹੀਂ। ਇਹ ਫਰਵਰੀ ਤੋਂ ਸਾਰੇ ਬੈਠੇ ਸੀਗੇ ਸ਼ੰਭੂ ਤੇ ਖਨੌਰੀ ਵਾਲੇ, ਤੇ ਫਰਵਰੀ 8 ਦੇ ਬੈਠੇ ਆ, 13 ਨੂੰ ਉਹ ਇੱਕ ਲੜਕਾ ਵੀ ਸ਼ੁਭਕਰਮਨ ਮਾਰਿਆ ਗਿਆ ਸੀਗਾ, ਤੇ ਉਸ ਦੇ ਬਾਅਦ ਕੁਛ ਨਹੀਂ ਹੋਇਆ ਖਾਸ। ਉਹਦੇ ਗੱਲ ਉੱਥੇ ਮੰਤਰੀ ਮਿਲੇ ਸੀ, ਆ ਕੇ ਮਿਲਾਤਾ ਸੀ, ਉਹ ਐਂ ਲੱਗਦਾ ਸੀ ਮੰਤਰੀ ਆ ਕੇ ਮਿਲ ਗਏ ਆ ਤੇ ਗੱਲ ਕੋਈ ਖਤਮ ਹੋਈਗੀ, ਉਹ ਗੱਲ ਵਿੱਚੇ ਦੀ ਵਿੱਚ ਰਹਿ ਗਈ ਹੈ ਸਾਰੀ। ਮੰਤਰੀਆਂ ਵਾਲੀ ਗੱਲ ਵੀ ਐਵੇਂ ਅੱਗੇ ਪਾਉਣ ਦੀ ਗੱਲਬਾਤ ਸੀ ਵੀ ਅਸੀਂ ਸੈਂਟਰ ਤਿਆਰ ਹੈ, ਉਹ ਗੱਲ ਖੜੀ ਹੈ। ਉਦੋਂ ਪਿੱਛੋਂ ਲਗਾਤਾਰ 7-8 ਮਹੀਨਿਆਂ ਦੇ ਨਵੀਂ ਕੋਈ ਜਥੇਬੰਦੀ ਨਹੀਂ ਆ ਕੇ ਇਹਨਾਂ ਸ਼ੰਭੂ ਖਨੌਰੀ ਵਾਲਿਆਂ ਨਾਲ ਮਿਲੀ। ਤੇ ਸਾਨੂੰ ਇਹਨਾਂ ਨੂੰ ਦੇਖਣਾ ਪਏਗਾ ਵੀ ਕਿਸ ਤਰੀਕੇ ਨਾਲ ਮਸਲਾ ਸਾਰਾ ਆਲ ਇੰਡੀਆ ਦੇ ਕਿਸਾਨਾਂ ਦਾ, ਇਹ ਇਕੱਲਾ ਹੀ ਪੰਜਾਬ ਦਾ ਜਾਂ ਪੰਜਾਬ ਦੇ ਪਾਲੇ ਵਿੱਚ ਗੱਲ ਲੈ ਆਇਆ ਜਾਂ ਪੰਜਾਬ ਦਾ ਮਸਲਾ ਬਣਾ ਕੇ ਪੇਸ਼ ਕਰ ਰਿਹਾ, ਹਰਿਆਣੇ ਦੇ ਕਿਸਾਨਾਂ ਲਈ ਵੀ ਓਨਾ ਹੀ ਜ਼ਰੂਰੀ ਹੈ।
ਉਹਨਾਂ ਦੀ ਕੋਈ ਗੱਲਬਾਤ ਨਹੀਂ ਉੱਥੇ ਨਾ ਜੁੜਦੀ ਹੈ, ਨਾ ਬੀਜੇਪੀ ਦੀ ਸਰਕਾਰ ਉੱਥੇ ਜੁੜਨ ਦਿੰਦੀ ਹੈ। ਸ਼ੰਭੂ ਨਹੀਂ ਕ੍ਰਾਸ ਕਰਨ ਦਿੰਦੀ, ਨਾ ਖਨੌਰੀ ਕ੍ਰਾਸ ਕਰਕੇ ਹਰਿਆਣੇ 'ਚ ਐਂਟਰ ਹੋਣ ਕਰਨ ਦਿੰਦੇ ਆ। ਇਸ ਕਰਕੇ ਮਸਲਾ ਤਾਂ ਇਹ ਹੋਇਆ ਪਿਆ ਵੀ ਇਹ ਮੁੜ ਕੇ ਪੰਜਾਬ ਦੇ ਅੰਦਰ ਹੀ ਸਾਰੀ ਲੜਾਈ ਖੜੀ ਹੈ। ਮਸਲਾ ਜਦੋਂ ਕਿ ਸਾਰੇ ਇੰਡੀਆ ਦੇ ਕਿਸਾਨਾਂ ਦਾ, ਇਹ ਵੀ ਆਪਣੇ ਆਪ ਵਿੱਚ ਧਿਆਨ ਰੱਖਣ ਦੀ ਲੋੜ ਹੈ ਵੀ ਆਲ ਇੰਡੀਆ ਲੈਵਲ ਦੀ ਜਿਸ ਤਰੀਕੇ ਦੀ 2020 ਦੀ ਕਿਸਾਨ ਮੋਰਚਾ ਆਲ ਇੰਡੀਆ ਲੈਵਲ ਦਾ ਸੀ, ਇਸ ਕਿਸਮ ਦੀ ਆਲ ਇੰਡੀਆ ਲੈਵਲ ਦਾ ਬਣਨਾ ਚਾਹੀਦਾ, ਤਾਂ ਹੀ ਇਹ ਮੰਗ ਮੰਨੀ ਜਾਏਗੀ।
ਨਹੀਂ, ਮੈਂ ਉਹਦੇ ਤੇ ਖੇਤੀ ਖਰੜੇ ਦੇ ਗੱਲ ਕਰ ਰਿਹਾ ਸੀ ਵੀ ਖੇਤੀ ਖਰੜੇ ਦੇ ਉੱਪਰ ਵੀ ਪੰਜਾਬ ਸਰਕਾਰ ਨੇ ਜਿਵੇਂ ਸਰਬ ਪਾਰਟੀ ਮੀਟਿੰਗ ਸੱਦਣੀ ਸੀ ਜਾਂ ਵਿਧਾਨ ਸਭਾ ਦਾ ਸੈਸ਼ਨ ਸੱਦਣਾ ਸੀ, ਉਹ ਨਹੀਂ ਅਜੇ ਤੱਕ ਸੱਦਿਆ।
ਹਾਂ, ਉਹ ਵੀ ਨਹੀਂ ਸੱਦਿਆ। ਉਹ ਵੇਖੋ, ਉਹ ਤਾਂ ਉਹਨਾਂ 'ਚ ਤਾਂ ਕੋਈ ਬਹੁਤੀ ਜਾਣ ਜੂਣ ਹੈ ਨਹੀਂ। ਉਹਨਾਂ ਨੇ ਤਾਂ ਆਹ ਸਾਰਾ ਕੁਛ 8-10 ਮਹੀਨਿਆਂ ਦੇ ਵਿੱਚ ਦੀ ਹਰਿਆਣੇ ਨੇ ਬੜਾ ਧੱਕਾ ਕੀਤਾ ਕਿਸਾਨਾਂ ਤੇ, ਆ ਕੇ ਅੰਦਰ ਆ ਕੇ ਅਟੈਕ ਵੀ ਕੀਤਾ, ਗੋਲੇ ਵੀ ਅੰਦਰ ਸਿੱਟੇ, ਅੱਥਰੂ ਗੈਸ ਵੀ ਪਿੱਛੇ ਅੰਦਰ ਆ ਕੇ ਕੀਤੇ। ਕੋਈ ਇਹਨਾਂ ਨੇ, ਪੰਜਾਬ ਗੌਰਮੈਂਟ ਨੇ ਕਿਸੇ ਕਿਸਮ ਦਾ ਸਟੈਂਡ ਨਹੀਂ ਲਿਆ, ਕੋਈ ਨਾ ਕੁਛ ਕਿਹਾ। ਇਹ ਤਾਂ ਦੇਖੋ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਭਗਵੰਤ ਮਾਨ ਹੈ ਜਿਹੜਾ, ਉਹ ਕੇਂਦਰ ਨਾਲ, ਹੋਮ ਮਿਨਿਸਟਰ ਨਾਲ, ਅਮਿਤ ਸ਼ਾਹ ਨਾਲ ਮਿਲ ਕੇ ਹੀ ਚੱਲਦਾ, ਇਹ ਸਭ ਨੂੰ ਪਤਾ ਹੈ। ਤੇ ਇਸ ਕਰਕੇ ਇਹਦੇ 'ਚ ਅਸੀਂ ਉਮੀਦ ਹੀ ਨਹੀਂ ਕਰ ਸਕਦੇ ਵੀ ਉਹ ਕੋਈ ਇੱਥੇ ਅਸੈਂਬਲੀ ਸੈਸ਼ਨ ਬੁਲਾਊਗਾ ਜਾਂ ਇਹਦੇ ਬੁਲਾ ਕੇ ਤੇ ਇਹ ਸਾਰੀ ਗੱਲ ਦੇ ਵਿਰੋਧ ਵਿੱਚ ਖੜਾ ਕਰੂ ਕੁਛ। ਇਹ ਇਸ ਕਰਕੇ ਇਹ ਤਾਂ ਉਹੀ ਕੁਛ ਹੋ ਰਿਹਾ ਜਿਹੜਾ ਕਿ ਟਾਲ ਰਿਹਾ, ਸਾਰੀ ਗੱਲ ਨੂੰ ਲੰਬਾ ਪਾ ਰਿਹਾ। ਹਾਂਜੀ।
ਅਕਾਲ ਤਖਤ ਦੇ ਜਥੇਦਾਰ Giani Raghbir Singh ਨੇ ਵੀ ਕਿਸਾਨਾਂ ਦੀ ਮਦਦ ਕੀਤੀ। ਉਹਨਾਂ ਨੇ ਕਿਹਾ ਵੀ ਸਰਕਾਰ ਜਿਹੜੀ ਉਹਨਾਂ ਦੀ ਗੱਲ ਸੁਣੇ, ਉਹਨਾਂ ਨੂੰ ਹੱਲ ਕਰੇ। ਲੱਗਦਾ ਹੈ ਕੋਈ ਇੰਪੈਕਟ ਪਏਗਾ?
ਨਹੀਂ, ਉਹ ਤਾਂ ਕੀ ਪੈਣਾ ਇੰਪੈਕਟ। ਸਵਾਲ ਹੈ ਵੀ ਤੁਸੀਂ ਜਿਹੜਾ ਖਾਸ ਕਿਸਮ ਦਾ ਵੱਡਾ ਇੰਪੈਕਟ ਪੈਂਦਾ ਵੀ ਤੁਸੀਂ ਕਿਸਾਨ ਦੀ ਮੂਵਮੈਂਟ ਹੈ ਸਾਰੀ ਇਕੱਠੇ ਆ, ਸਭ ਲੋਕ ਇਕੱਠੇ ਆ, ਉਹ ਇੰਪ੍ਰੈਸ਼ਨ ਤਾਂ ਤੁਸੀਂ ਤੋੜ ਬੈਠੇ ਹੋ। ਦੋ ਜਥੇਬੰਦੀਆਂ ਦੇ ਕਹੇ ਜਾਂ ਇਹਨਾਂ ਦੀ ਹੜਤਾਲ ਦੇ ਕਹੇ ਐਡੇ ਵੱਡੇ ਮੰਗਾਂ ਜਿਹੜੀਆਂ ਟੋਟਲ ਅੱਜ ਦੇ ਕਾਰਪੋਰੇਟ ਯੁੱਗ ਦੇ ਵਿੱਚ ਮਤਲਬ ਕਿ ਮੁਸ਼ਕਲ ਹੈ ਵੀ ਇਹ ਸਾਰਾ ਕੁਝ ਮੰਨਿਆ ਜਾ ਸਕੇ ਜਾਂ ਇੰਨੇ ਪ੍ਰੈਸ਼ਰ ਥੱਲੇ ਸੈਂਟਰ ਮੰਨ ਜੇ। ਸੈਂਟਰ ਤਾਂ ਗੱਲ ਨਹੀਂ ਕਰਨਾ ਚਾਹੁੰਦਾ, ਤੇ ਇਸ ਕਰਕੇ ਉਹ ਇੱਥੇ ਹੀ ਹੈ, ਪੰਜਾਬ ਦੇ ਪਾਲੇ 'ਚ ਹੀ ਇਹ ਗੇਂਦ ਰੱਖਣਾ ਚਾਹੁੰਦਾ। ਇਸੇ ਲਈ ਇਹ ਸੁਪਰੀਮ ਕੋਰਟ ਦੀ ਜਿਹੜੀ ਟੀਮ ਹੈ ਭੇਜੀ ਹੈ ਮੰਗਾਂ ਦੇ ਸੰਬੰਧ 'ਚ, ਉਹ ਵੀ ਇੱਥੇ ਕੁ ਜੇ ਗੇੜੇ ਗੂੜੇ ਖੜ ਕੇ ਤੇ ਟਾਈਮ ਪੂਰਾ ਕਰਨਾ ਚਾਹੁੰਦੀ ਹੈ। ਹਾਂਜੀ।
ਸੋ ਜਸਪਾਲ ਜੀ, ਤੁਸੀਂ ਸਾਡੇ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।